ਰਾਤ ਨੂੰ ਨਾ ਤਕਰੀਬਨ ਸਮਝ ਲਾ ਬਾਰਾਂ ਵਜੇ ਤਿੰਨ ਥਾਂ ਅੱਗ ਲੱਗੀ, ਠੀਕ ਆ? ਸਕੂਲ, ਮੰਦਰ, ਹਸਪਤਾਲ।
ਮੰਦਰ, ਹਸਪਤਾਲ।
ਹੁਣ ਜਿਹੜੀ ਫਾਇਰ ਬ੍ਰਿਗੇਡ ਆ, ਅੱਗ ਬੁਝਾਉਣ ਵਾਲੀ, ਹੁਣ ਤੂੰ ਦੱਸੋ ਕਿੱਥੋਂ ਦੀ ਅੱਗ ਬੁਝਾਊਗੀ?
ਅੱਛਾ, ਪਹਿਲਾਂ ਕਿਹੜੀ ਜਗ੍ਹਾ ਤੇ ਬੁਝਾਓਗੇ?
ਹਾਂ।
ਹਸਪਤਾਲ, ਮੰਦਰ, ਸਕੂਲ।
ਸਕੂਲ। ਹਾਂ, ਕਿਹੜੇ ਥਾਂ ਦੀ ਅੱਗ ਪਹਿਲਾਂ ਬੁਝਾਊਗੀ, ਦੱਸ।
ਸਕੂਲ ਵੀ ਇੱਕ ਜਗ੍ਹਾ, ਮੰਦਰ ਵੀ, ਹਸਪਤਾਲ।
ਹਾਂ, ਕਿਵੇਂ?
ਹੈਂ?
ਕਿਵੇਂ?
ਅੱਛਾ,
ਇਹ ਵੀ ਦੱਸ ਨਾ ਕਿਵੇਂ।
ਕਿਵੇਂ ਬੁਝਾਊਗੀ?
ਕਿਉਂ ਕਿਉਂ ਬੁਝਾਊਗੀ ਪਹਿਲਾਂ ਹਸਪਤਾਲ ਜਾ ਕੇ?
ਉੱਥੇ ਜ਼ਿਆਦਾ ਅੱਗ ਲੱਗੂਗੀ।
ਨਹੀਂ ਨਹੀਂ, ਵਜ੍ਹਾ ਇਹ ਨਹੀਂ, ਅੱਗ ਤਾਂ ਸਾਰੇ ਥਾਵਾਂ ਜ਼ਿਆਦਾ ਲੱਗ ਸਕਦੀ ਆ।
ਅੱਛਾ,
ਹਾਂ, ਹਸਪਤਾਲ ਹੀ ਕਿਉਂ ਬੁਝਾਊਗੀ ਜਾ ਕੇ ਫਿਰ?
ਮੰਦਰ ਬੁਝਾਊਗੀ, ਮੰਦਰ ਜਾ ਕੇ ਪਹਿਲਾਂ।
ਕਿਉਂ ਬੁਝਾਊਗੀ, ਇਹ ਵੀ ਦੱਸ। ਇਹ ਦੱਸਣਾ ਕਿਉਂ ਬੁਝਾਊਗੀ, ਕਿੱਥੇ ਬੁਝਾਊਗੀ, ਤੇ ਇਹ ਦੱਸਣਾ ਹੀ ਦੱਸਣਾ ਆ।
ਕੀ ਕੀ ਰੀਜਨ ਕੀ ਆ?
ਹਾਂ, ਰੀਜਨ ਕੀ ਆ, ਕਿਉਂ ਬੁਝਾਊਗੀ ਜਾ ਕੇ,
ਹਮ,
ਇਹ ਵੀ ਦੱਸ।
ਉਹ ਤਾਂ ਬੜਾ ਔਖਾ ਨੀ ਸਵਾਲ।
ਨਹੀਂ ਨਹੀਂ, ਔਖਾ ਨਹੀਂ, ਸਾਡਾ ਥੋੜ੍ਹਾ ਸਮਝਣ ਦੀ ਗੱਲ ਆ।
ਅੱਛਾ, ਸਕੂਲ, ਮੰਦਰ, ਕੋ ਹਸਪਤਾਲ,
ਹਾਂ, ਔਖਾ ਤਾਂ ਨਹੀਂ ਗਾ। ਹਸਪਤਾਲ। ਹਾਂ।
ਤਿੰਨ ਜਗ੍ਹਾ ਇੱਕੋ ਜਿਹੀ।
ਹਾਂ, ਰਾਤ ਨੂੰ ਅੱਗ ਲੱਗੀ ਆ, ਹੁਣ ਫਾਇਰ ਬ੍ਰਿਗੇਡ ਪਹਿਲਾਂ ਕਿੱਥੇ ਜਾਊਗੀ ਅੱਗ ਬੁਝਾਉਣ?
ਹਮ,
ਕਿੱਥੋਂ ਦੀ ਅੱਗ ਪਹਿਲਾਂ ਬੁਝਾਊਗੀ? ਦੱਸ ਦੱਸ ਦੱਸ।
ਸਕੂਲ 'ਚ ਜਾ ਕੇ ਬੁਝਾਊਗੀ, ਕਿਉਂਕਿ ਸਵੇਰੇ ਸਕੂਲ ਜਲਦੀ ਲੱਗਣਾ।
ਕਿਉਂ? ਨਹੀਂ ਨਹੀਂ, ਇਹ ਵੀ ਨਹੀਂ।
ਹਮ, ਫਿਰ
ਨਾ ਨਾ, ਗਲਤ ਜਵਾਬ।
ਅੱਛਾ,
ਕੋਈ ਪੱਕਾ ਪੱਕਾ ਠੋਸ ਰੀਜਨ ਦੇ।
ਜਾਂ ਮੰਦਰ ਜਾ ਕੇ। ਅੱਛਾ, ਤਾਂ
ਹਾਂ, ਕਿ ਹਾਂ ਬਈ ਆਹ ਗੱਲ ਆ, ਪਹਿਲਾਂ ਇੱਥੇ ਜਾ ਕੇ ਬੁਝਾਉਣੀ ਉਹਨੇ। ਹਾਂ, ਇੱਧਰ ਉੱਧਰ ਕੀ ਦੇਖਣ ਦੇ ਆ? ਇੱਧਰ ਉੱਧਰ ਸਕੂਲ ਨਹੀਂ ਹੈ ਨੀ ਗੇ ਨਾ, ਇੱਥੇ ਹਸਪਤਾਲ ਆ।
ਠੀਕ ਹੈ, ਠੀਕ ਹੈ।
ਤੂੰ ਇੱਧਰ ਲੈਣ ਕੀ ਜਾਣਾ? ਇੱਧਰ ਜਵਾਬ ਦੇ ਪਹਿਲਾਂ। ਕੀ ਦੇਖਣ ਕੀ ਦਿਆਂ?
ਤੇ ਕੀ ਦੇਖਣ ਆ?
ਉਹ ਚੀਜ਼ ਇੱਥੇ ਹੈ ਨਹੀਂ ਜਿਹੜੀ ਤੂੰ ਦੇਖਣ ਦਿਆ ਆ।
ਉੱਥੇ ਨਹੀਂ ਲੱਗਦਾ, ਉੱਥੇ ਆ।
ਦੱਸ ਦੱਸ।
ਹਾਂ, ਮੰਦਰ ਚ, ਕਿਉਂਕਿ ਉੱਥੇ ਸਭ ਤੋਂ ਪਹਿਲਾਂ ਪੂਜਾ ਸਵੇਰੇ ਤੜਕੇ ਪੰਜ ਵਜੇ ਹੁੰਦੀ ਹੈ।
ਮੰਦਰ 'ਚ ਕਿਉਂ? ਨਹੀਂ, ਇਹ ਵੀ ਨਹੀਂ, ਇਹ ਵੀ ਵਜ੍ਹਾ ਨਹੀਂ ਗੀ।
ਹਮ, ਤੇ ਕੀ ਵਜ੍ਹਾ ਹੋਊਗੀ?
ਹਾਂ।
ਸਕੂਲ, ਮੰਦਰ, ਹਸਪਤਾਲ।
ਹਾਂ। ਹਾਂ, ਦੱਸ।
ਰਾਤ ਬਾਰਾਂ ਵਜੇ ਅੱਗ ਲੱਗੀ।
ਨਹੀਂ, ਪੂਰੀ ਮਤਲਬ ਕਿ ਵਜ੍ਹਾ ਦੱਸਣੀ ਆ ਕਿ ਆਹ ਵਜ੍ਹਾ ਕਰਕੇ ਉੱਥੇ ਪਹਿਲਾਂ ਬੁਝਾਊਗੀ ਜਾ ਕੇ।
ਵਜ੍ਹਾ
ਛੇਤੀ ਛੇਤੀ ਦੱਸ। ਹਾਂ ਹਾਂ।
ਹਸਪਤਾਲ 'ਚ ਜ਼ਿਆਦਾ ਮਰੀਜ਼ ਹੋਣਗੇ ਤਾਂ ਕਰਕੇ, ਕਿਉਂਕਿ ਪਹਿਲਾਂ ਉੱਥੇ ਬੁਝਾਊਗੀ।
ਹਾਂ।
ਉੱਥੇ ਜ਼ਿਆਦਾ ਖਤਰਾ, ਤਾਂ ਕਰਕੇ ਜ਼ਿਆਦਾ ਹਸਪਤਾਲ ਜਾ ਕੇ ਉਹ ਕਰੂਗੀ।
ਅੱਛਾ।
ਆਹੀ ਰੀਜਨ ਪੱਕਾ।
ਅੱਛਾ, ਇਹ ਰੀਜ਼ਨ ਪੱਕਾ ਆ?
ਪੱਕਾ।
ਨਹੀਂ ਨਹੀਂ, ਇਸ ਤੋਂ ਵੀ ਇੱਕ ਰੀਜ਼ਨ ਅਲੱਗ ਹੈਗਾ ਆ।
ਹੂੰ। ਸਕੂਲ ਸਕੂਲ ਪਰ ਬਾਰਾਂ ਵਜੇ ਕੀ ਹੁੰਦਾ? ਸਕੂਲ ਬਾਰਾਂ ਵਜੇ ਕੁਛ ਨਹੀਂ ਬੰਦ ਹੁੰਦਾ।
ਇੱਧਰ ਆ। ਇਹਦਾ ਰੀਜ਼ਨ ਇੱਕੋ ਹੀ ਆ।
ਕੀ?
ਨਾ ਤਾਂ ਸਕੂਲ ਰਾਤ ਨੂੰ ਖੁੱਲ੍ਹਦੇ ਆ, ਨਾ ਮੰਦਰ ਹੀ ਖੁੱਲ੍ਹਦੇ ਆ, ਸਿਰਫ ਹਸਪਤਾਲ ਖੁੱਲ੍ਹੇ ਹੁੰਦੇ ਆ।
ਹਾਂ। ਹਾਂ, ਤਾਂ ਮੈਂ ਤਾਂ ਹਸਪਤਾਲ ਕਹਿੰਦੇ ਤੇ ਤੇ ਕਹਿੰਦੇ ਨਹੀਂ।
ਉਹਨਾਂ ਨੂੰ ਤਾਂ ਜਾਣਾ ਹਸਪਤਾਲ। ਨਹੀਂ ਤੂੰ ਨਹੀਂ ਨਹੀਂ ਤੂੰ ਪੱਕਾ ਰੀਜ਼ਨ ਨਹੀਂ ਨਾ ਦੱਸਿਆ। ਤੂੰ ਸਿਰਫ ਇਹ ਦੱਸਿਆ ਕਿ ਉੱਥੇ ਮਰੀਜ਼ ਜ਼ਿਆਦੇ ਹੁੰਦੇ ਆ।
ਪੱਕਾ ਤਾਂ ਕਹਿੰਦੇ ਹੀ।
ਤੂੰ ਇਹ ਦੱਸਦਾ ਕਿ ਬਈ ਸਕੂਲ ਕਿਹੜਾ ਰਾਤ ਨੂੰ ਖੁੱਲ੍ਹੇ ਹੁੰਦੇ ਜਿਹੜਾ ਉੱਥੇ ਪਹਿਲਾਂ ਅੱਗ ਬੁਝਾਉਣ ਜਾਊਗੀ। ਨਾ ਮੰਦਰ ਹੀ ਖੁੱਲ੍ਹਾ, ਮੰਦਰ ਵੀ ਬੰਦ ਹੁੰਦੇ ਆ, ਹਨਾ? ਖੁੱਲ੍ਹਾ ਕੀ ਹੁੰਦਾ? ਸਿਰਫ ਹਸਪਤਾਲ। ਇਸ ਕਰਕੇ ਉੱਥੇ ਜਾਣਾ, ਕਿਉਂਕਿ ਨਾ ਤਾਂ ਸਕੂਲਾਂ 'ਚ ਕੋਈ ਹੁੰਦਾ ਆ, ਨਾ ਮੰਦਰ 'ਚ ਕੋਈ ਹੁੰਦਾ ਆ, ਤੇ ਹੁੰਦਾ ਹਸਪਤਾਲ 'ਚ ਹੀ ਹੁੰਦੇ ਜਿੰਨੇ ਵੀ ਹੁੰਦੇ ਆ।
ਮੰਦਰ ਚ
ਇਸੇ ਕਰਕੇ ਜਿਹੜੀ ਫਾਇਰ ਬ੍ਰਿਗੇਡ ਆ, ਉਹਨਾਂ ਨੇ ਪਹਿਲਾਂ ਹਸਪਤਾਲ ਜਾਣਾ ਅੱਗ ਬੁਝਾਉਣ ਵਾਸਤੇ। ਹਾਂਜੀ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਲਾਈਕ ਵੀ।